ਜਿਸ ਤਰੀਕੇ ਨਾਲ ਮਿਲਣਾ ਚਾਹੀਦਾ ਸੀਗਾ, ਆਪਣੇ ਆਪ ਮਿਲ ਜਾਣਾ ਚਾਹੀਦਾ ਸੀ। ਸਾਨੂੰ ਅਨਾਉਂਸਮੈਂਟ ਨਹੀਂ ਸੀ ਕਰਨ ਦੀ ਲੋੜ, ਇਹ ਲੋੜ ਪੈਣੀ ਨਹੀਂ ਚਾਹੀਦੀ ਸੀਗੀ ਕਿ ਅਸੀਂ ਕਹਿੰਦੇ ਵੀ ਅਸੀਂ ਬਠਿੰਡਾ ਦੇ ਡੀਸੀ ਦੇ ਦਫ਼ਤਰ ਦੇ ਮੂਹਰੇ ਘਿਰਾਓ ਕਰਕੇ ਬੈਠਾਂਗੇ। ਪੰਜਾਬ ਪੁਲਿਸ ਦੇ ਵਿੱਚ ਦੂਸਰੇ ਨੰਬਰ ਦੇ ਉੱਤੇ ਉਹਨਾਂ ਦੇ ਫਾਦਰ ਸਾਹਿਬ ਨੂੰ 1 ਕਰੋੜ ਦੀ ਜਿਹੜੀ ਆਰਥਿਕ ਸਹਾਇਤਾ ਦੇਣੀ ਸੀ ਉਹ ਦਿੱਤੀ ਹੈ। ਪਿੰਡ ਦੀ ਮੰਗ ਸੀਗੀ ਕਿ ਇੱਥੇ ਇੱਕ ਸਟੇਡੀਅਮ ਬਣੇ ਸ਼ੁਭਕਰਨ ਦੇ ਨਾਂ ਤੇ, ਉਹ ਵੀ ਉਹਨਾਂ ਨੇ ਪ੍ਰਵਾਨਗੀ ਦਿੱਤੀ ਹੈ।
ਆਰਥਿਕ ਸਹਾਇਤਾ ਪਰਿਵਾਰ ਨੂੰ ਮਿਲ ਗਈ, ਪਰ ਹਾਲੇ ਵੀ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ।
ਕਿ ਜਿਨ੍ਹਾਂ ਨੇ ਸਾਡੇ ਗੋਲੀਆਂ ਮਾਰੀਆਂ, ਜਿਨ੍ਹਾਂ ਨੇ ਸਾਨੂੰ ਜ਼ਖਮੀ ਕੀਤਾ, ਜਿਨ੍ਹਾਂ ਨੇ ਸਾਡਾ ਸ਼ਹੀਦ ਕੀਤਾ ਹੈ, ਉਹਨਾਂ ਤੋਂ ਇਨਸਾਫ ਦੀ ਮੰਗ ਕਿਵੇਂ ਕੀਤੀ ਜਾਂਦੀ? ਪਹਿਲੀ ਗੱਲ ਕਿ ਇਹ ਇਨਵੈਸਟੀਗੇਸ਼ਨ ਕਿਸੇ ਸੀਨੀਅਰ ਜੱਜ ਜਿਹੜਾ ਰਿਟਾਇਰ ਆ ਉਹਦੇ ਕੋਲੋਂ ਕਰਵਾਈ ਜਾਵੇ, ਇਮਾਨਦਾਰੀ ਨਾਲ ਇਹਦੀ ਇਨਵੈਸਟੀਗੇਸ਼ਨ ਹੋਵੇ ਔਰ ਉਹਨੂੰ ਕਿਸੇ ਕਿਸ ਕੀਮਤ ਦੇ ਉੱਤੇ ਹਰਿਆਣਾ ਦੇ ਅਧਿਕਾਰੀਆਂ ਦੇ ਹਵਾਲੇ ਉਹਦੀ ਨੂੰ ਨਾ ਕੀਤਾ ਜਾਏ। ਭੈਣ ਨੇ ਭਰਾ ਗਵਾਇਆ ਹੈ, ਇਹ ਛੋਟੀ ਗੱਲ ਨਹੀਂ ਹੈ। ਪਤਾ ਬੇਟਾ ਉਹਨੂੰ ਲੱਗਦਾ ਜਿਹਦਾ ਗਵਾਚਦਾ ਹੈ। ਜਦੋਂ ਵੀ ਗੱਲ ਚੱਲੇਗੀ, ਇਸ ਜਿੰਨੇ ਵੀ ਸਾਡੇ ਜ਼ਖਮੀ ਹੋਏ ਨੇ 433, ਇਹਨਾਂ ਜ਼ਖਮੀਆਂ ਦੀ ਮਦਦ।
ਕਿਸਾਨ ਅੰਦੋਲਨ ਦੇ ਵਿੱਚ ਕਿਸਾਨ ਨੌਜਵਾਨ Shubhkaran Singh ਦੀ ਮੌਤ ਹੋਈ ਸੀ ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਉਸ ਦੇ ਪਰਿਵਾਰ ਨੂੰ ਸਰਕਾਰੀ ਨੌਕਰੀ ਅਤੇ 1 ਕਰੋੜ ਦਾ ਚੈੱਕ ਦਿੱਤਾ ਜਾਵੇਗਾ, ਪਰ ਉਸ ਵਾਅਦੇ ਨੂੰ ਪੁਗਾਉਣ ਦੇ ਲਈ ਲਗਾਤਾਰ ਕਿਸਾਨ ਜਥੇਬੰਦੀਆਂ ਕੋਸ਼ਿਸ਼ ਕਰ ਰਹੀਆਂ ਸਨ ਤੇ ਅੱਜ ਜਿਹੜੀ ਆ ਉਹ ਵਾਅਦਾ ਸੀਐਮ ਮਾਨ ਦੇ ਵੱਲੋਂ ਪੂਰਾ ਕਰ ਦਿੱਤਾ ਗਿਆ ਹੈ। ਕਿਸਾਨ ਆਗੂ Jagjeet Singh Dallewal ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਾਂਗੇ। ਡੱਲੇਵਾਲ ਸਾਹਿਬ, ਉਹ ਵਾਅਦਾ ਕੀਤਾ ਸੀ ਤੇ ਉਹ ਅੱਜ ਪੂਰਾ ਹੋ ਗਿਆ ਹੈ, ਕਿਤੇ ਨਾ ਕਿਤੇ ਸਰਕਾਰ ਦੇ ਵੱਲੋਂ ਇੱਕ ਭਰਵਾਂ ਹੁੰਗਾਰਾ ਮਿਲਿਆ?
ਦੇਖੋ, ਕਹਾਂਗੇ ਤਾਂ ਇਹਨੂੰ ਕਿ ਹੁੰਗਾਰਾ ਮਿਲਿਆ, ਪਰ ਜਿਸ ਤਰੀਕੇ ਨਾਲ ਮਿਲਣਾ ਚਾਹੀਦਾ ਸੀਗਾ, ਆਪਣੇ ਆਪ ਮਿਲ ਜਾਣਾ ਚਾਹੀਦਾ ਸੀ। ਸਾਨੂੰ ਅਨਾਉਂਸਮੈਂਟ ਨਹੀਂ ਸੀ ਕਰਨ ਦੀ ਲੋੜ, ਇਹ ਲੋੜ ਪੈਣੀ ਨਹੀਂ ਚਾਹੀਦੀ ਸੀਗੀ ਕਿ ਅਸੀਂ ਕਹਿੰਦੇ ਵੀ ਅਸੀਂ ਬਠਿੰਡਾ ਦੇ ਡੀਸੀ ਦੇ ਦਫ਼ਤਰ ਦੇ ਮੂਹਰੇ ਘਿਰਾਓ ਕਰਕੇ ਬੈਠਾਂਗੇ। ਇਹ ਵਾਅਦਾ ਕੀਤਾ ਸੀਗਾ, ਉਸੇ ਵੇਲੇ ਇਹਨੂੰ ਮਤਲਬ ਪੂਰਾ ਕਰ ਦੇਣਾ ਚਾਹੀਦਾ ਸੀ। ਬਹੁਤ ਟਾਈਮ ਸੀ ਸਰਕਾਰ ਕੋਲੇ, ਸਰਕਾਰ ਨੇ ਨਹੀਂ ਕੀਤਾ, ਸਾਨੂੰ ਜਾਣਾ ਪਿਆ। ਚਲੋ ਫਿਰ ਵੀ ਇਹ ਕਹਾਂਗੇ ਕਿ ਦੇਰ ਆਏ ਦਰੁਸਤ ਆਏ। ਉਹਨਾਂ ਨੇ ਇਹਨਾਂ ਨੂੰ, ਸਾਡੇ ਨੌਜਵਾਨ ਦੀ ਸਿਸਟਰ ਬੀਬੀ ਜਿਹੜੀ ਇੱਥੇ ਗੁਰਪ੍ਰੀਤ ਕੌਰ ਹੈ, ਉਹਨੂੰ ਕਾਂਸਟੇਬਲ ਦੀ ਨੌਕਰੀ ਦਿੱਤੀ ਹੈ ਪੰਜਾਬ ਪੁਲਿਸ ਦੇ ਵਿੱਚ। ਦੂਸਰੇ ਨੰਬਰ ਦੇ ਉੱਤੇ ਉਹਨਾਂ ਦੇ ਫਾਦਰ ਸਾਹਿਬ ਨੂੰ 1 ਕਰੋੜ ਦੀ ਜਿਹੜੀ ਆਰਥਿਕ ਸਹਾਇਤਾ ਦੇਣੀ ਸੀ ਉਹ ਦਿੱਤੀ ਹੈ। ਪਿੰਡ ਦੀ ਮੰਗ ਸੀਗੀ ਕਿ ਇੱਥੇ ਇੱਕ ਸਟੇਡੀਅਮ ਬਣੇ ਸ਼ੁਭਕਰਨ ਦੇ ਨਾਂ ਤੇ, ਉਹ ਵੀ ਉਹਨਾਂ ਨੇ ਪ੍ਰਵਾਨਗੀ ਦਿੱਤੀ ਹੈ। ਬਾਕੀ ਇਹਨਾਂ ਦੇ ਘਰ ਤੀਕਰ ਜਿਹੜੀ ਰੋਡ ਬਣ ਕੇ ਜਾਣੀ ਸੀ, ਉਹ ਵੀ ਇੱਕ ਮੰਗ ਸੀਗੀ, ਉਹ ਅਸੀਂ ਕੀਤੀ ਸੀ ਮੰਗ, ਉਹਨੂੰ ਵੀ ਉਹਨਾਂ ਨੇ ਮਤਲਬ ਪ੍ਰਵਾਨ ਕੀਤਾ ਕਿ ਅਸੀਂ ਰੋਡ ਬਣਾ ਕੇ ਦੇਵਾਂਗੇ। ਨਾਲ ਪਿੰਡ ਦੀ ਮੰਗ ਸੀ ਇੱਕ ਕਿ ਸਕੂਲ ਉਹਨਾਂ ਦਾ 10ਵੀਂ ਤੱਕ ਹੈ, ਇਹਨੂੰ ਅਪਗ੍ਰੇਡ ਕਰਕੇ 12ਵੀਂ ਦਾ ਕੀਤਾ ਜਾਏ ਤੇ ਨਾਲ ਉਹਦਾ ਨਾਂ ਸ਼ੁਭਕਰਨ ਦੇ ਨਾਂ ਤੇ ਪਾਇਆ ਜਾਏ।
ਇਹ ਵੀ ਉਹਨਾਂ ਨੇ ਮਤਲਬ ਇਹ ਕਿਹਾ ਵੀ ਸਾਨੂੰ ਪਿੰਡਾਂ ਦਾ ਸਾਰਾ ਵੇਖ ਲੈਣ ਦਿਓ, ਬੱਚੇ ਕਿੱਥੋਂ ਕਿੱਥੋਂ ਕਿੰਨੇ ਕਿੰਨੇ ਬੱਚੇ ਮਤਲਬ ਸਾਨੂੰ ਅਵੇਲੇਬਲ ਹੋ ਸਕਦੇ ਨੇ, ਉਸ ਹਿਸਾਬ ਨਾਲ ਅਸੀਂ ਉਹ ਵੀ ਕਰਾਂਗੇ।
ਡੱਲੇਵਾਲ ਸਾਹਿਬ, ਆਰਥਿਕ ਸਹਾਇਤਾ ਪਰਿਵਾਰ ਨੂੰ ਮਿਲ ਗਈ ਹੈ, ਪਰ ਹਾਲੇ ਵੀ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ, ਉਸ ਚੀਜ਼ ਨੂੰ ਇਸ ਸਮੇਂ ਕੀ ਦੇਖਦੇ ਹੋ?
ਦੇਖੋ, ਇਨਸਾਫ ਇਕੱਲਾ ਪਰਿਵਾਰ ਨਹੀਂ, ਇਨਸਾਫ ਦੀ ਮੰਗ ਤਾਂ ਅਸੀਂ ਵੀ ਕਰ ਰਹੇ ਹਾਂ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਪਿਛਲੇ ਦਿਨਾਂ ਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਜਿਹੜਾ ਹਰਿਆਣਾ ਗੌਰਮੈਂਟ ਨੂੰ ਇਹ ਕਿਹਾ ਕਿ ਸਾਨੂੰ ਇੱਕ ਅਫਸਰਾਂ ਦਾ ਪੈਨਲ ਦਿਓ, ਸੀਨੀਅਰ ਅਫਸਰਾਂ ਦਾ, ਜਿਹਤੋਂ ਅਸੀਂ ਇਨਵੈਸਟੀਗੇਸ਼ਨ ਕਰਵਾਈਏ। ਤੋ ਅਸੀਂ ਵੀ ਇਹ ਮੰਗ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਗੋਲੀਆਂ ਮਾਰੀਆਂ, ਜਿਨ੍ਹਾਂ ਨੇ ਸਾਨੂੰ ਜ਼ਖਮੀ ਕੀਤਾ, ਜਿਨ੍ਹਾਂ ਨੇ ਸਾਡਾ ਸ਼ਹੀਦ ਕੀਤਾ ਹੈ, ਉਹਨਾਂ ਤੋਂ ਇਨਸਾਫ ਦੀ ਮੰਗ ਕਿਵੇਂ ਕੀਤੀ ਜਾਂਦੀ ਹੈ? ਪਹਿਲੀ ਗੱਲ। ਫਿਰ ਮਾਨਯੋਗ ਹਾਈ ਕੋਰਟ ਨੇ ਇੱਕ ਕਮਿਸ਼ਨ ਬਣਾਇਆ। ਕਮਿਸ਼ਨ ਕਾਹਦੇ ਲਈ ਬਣਿਆ? ਕਿ ਇਨਸਾਫ ਦਿੱਤਾ ਜਾ ਸਕੇ। ਤੇ ਉਹ ਜਿਹੜੇ ਕਮਿਸ਼ਨ ਤੋਂ ਇਨਸਾਫ ਮਿਲਣਾ ਸੀ, ਇਨਸਾਫ ਦੇਣ ਲਈ ਕਮਿਸ਼ਨ ਬਣਿਆ, ਉਸ ਕਮਿਸ਼ਨ ਦੇ ਖਿਲਾਫ ਹਾਈ ਕੋਰਟ ਦੇ ਹਾਈ ਆਪਣਾ ਸੌਰੀ ਹਰਿਆਣਾ ਗਵਰਨਮੈਂਟ ਸੁਪਰੀਮ ਕੋਰਟ ਜਾਂਦੀ ਹੈ ਕਿ ਇਹ ਕਮਿਸ਼ਨ ਦੇ ਕੋਲੋਂ ਇਹਦੀ ਜਾਂਚ ਨਹੀਂ ਹੋਣੀ ਚਾਹੀਦੀ। ਤੇ ਇਹਦਾ ਮਤਲਬ ਹਰਿਆਣਾ ਗਵਰਨਮੈਂਟ ਦੀਆਂ ਭਾਵਨਾਵਾਂ, ਉਹਨਾਂ ਦੀ ਮਨਸ਼ਾ ਸਪਸ਼ਟ ਹੈ ਕਿ ਇਨਸਾਫ ਨਹੀਂ ਦੇਣਾ। ਤੇ ਜੇ ਉਹਨਾਂ ਨੇ ਇਨਸਾਫ ਨਹੀਂ ਦੇਣਾ ਤੇ ਸਾਡੀ ਹੰਬਲ ਰਿਕੁਐਸਟ ਹੈ ਮਾਨਯੋਗ ਹਾਈ ਕੋਰਟ ਨੂੰ ਕਿ ਇਹ ਇਨਵੈਸਟੀਗੇਸ਼ਨ ਕਿਸੇ ਸੀਨੀਅਰ ਜੱਜ ਜਿਹੜਾ ਰਿਟਾਇਰ ਆ ਉਹਦੇ ਕੋਲੋਂ ਕਰਵਾਈ ਜਾਵੇ, ਇਮਾਨਦਾਰੀ ਨਾਲ ਇਹਦੀ ਇਨਵੈਸਟੀਗੇਸ਼ਨ ਹੋਵੇ ਔਰ ਉਹਨੂੰ ਕਿਸੇ ਕਿਸ ਕੀਮਤ ਦੇ ਉੱਤੇ ਹਰਿਆਣਾ ਦੇ ਅਧਿਕਾਰੀਆਂ ਦੇ ਹਵਾਲੇ ਉਹਦੀ ਨੂੰ ਨਾ ਕੀਤਾ ਜਾਏ। ਔਰ ਇਹ ਸਾਡੀ ਵੀ ਹੈ। ਤੇ ਪਰਿਵਾਰ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਦੇਖੋ ਪਰਿਵਾਰ ਨੇ ਇੱਕ ਭੈਣ ਨੇ ਭਰਾ ਗਵਾਇਆ ਹੈ, ਇਹ ਛੋਟੀ ਗੱਲ ਨਹੀਂ ਹੈ। ਪਤਾ ਬੇਟਾ ਉਹਨੂੰ ਲੱਗਦਾ ਜਿਹਦਾ ਗੁਆਚਦਾ ਹੈ। ਗੱਲਾਂ ਬਹੁਤ ਕੀਤੀਆਂ ਜਾ ਸਕਦੀਆਂ, ਮੇਰੇ ਵਰਗਾ ਵੀ ਮਾਈਕ ਫੜ ਕੇ ਬਹੁਤ ਬੋਲ ਸਕਦਾ ਹੈ, ਪਰ ਦਰਦ ਤਾਂ ਉਹਨੂੰ ਆ ਨਾ ਕਿ ਕਦੇ ਵੀ ਉਸ ਛੋਟੀ ਭੈਣ ਨੂੰ ਆਪਦੀ ਸਾਰੀ ਜ਼ਿੰਦਗੀ ਬੁੱਢਿਆਂ ਹੁੰਦਿਆਂ ਤੱਕ ਨੌਕਰੀਆਂ ਮਿਲ ਗਈਆਂ, ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਦੀ ਵੀ ਚੰਗਾ ਲੜਕੇ ਨਾਲ ਹੋ ਸਕਦੀ ਹੈ, ਬੱਚੇ ਵੀ ਮਤਲਬ ਪੜ੍ਹ ਸਕਦੇ ਨੇ, ਜ਼ਿੰਦਗੀ ਬਦਲ ਸਕਦੀ ਹੈ, ਲੇਕਿਨ ਕਦੇ ਵੀ ਉਹਦੇ ਸਿਰ ਦੇ ਉੱਤੇ ਆ ਕੇ ਭਰਾ ਹੱਥ ਨਹੀਂ ਰੱਖੇਗਾ। ਬਾਪ ਦੀ ਗੋਦ ਦੇ ਵਿੱਚੋਂ ਬੇਟੇ ਦਾ ਸਿਰ ਨਿਕਲ ਗਿਆ, ਕਦੇ ਵੀ ਬਾਪ ਨੂੰ ਉਹ ਸਕੂਨ ਨਹੀਂ ਮਿਲੂਗਾ ਜਿਹੜਾ ਪੁੱਤ ਦੀ ਜਦੋਂ ਗੋਦੀ 'ਚ ਸਿਰ ਰੱਖ ਕੇ ਮਿਲਦਾ ਸੀ ਨਾ, ਉਹ ਸਕੂਨ ਬਾਪ ਨੂੰ ਨਹੀਂ ਮਿਲੇਗਾ। ਤਾਂ ਉਹ ਇਨਸਾਫ ਦੀ ਮੰਗ ਤਾਂ ਕਰਨਗੇ। ਤੋ ਅਸੀਂ ਸਾਰੇ ਮਿਲ ਕੇ ਇਨਸਾਫ ਦੀ ਮੰਗ ਕਰਦੇ ਹਾਂ ਕਿ ਇਨਸਾਫ ਮਿਲਣਾ ਚਾਹੀਦਾ ਔਰ ਸਾਡੀ ਕੋਸ਼ਿਸ਼ ਹੋਏਗੀ ਕਿ ਭਵਿੱਖ ਦੇ ਵਿੱਚ ਸਾਨੂੰ ਕਿੰਨੀ ਵੀ ਲੜਾਈ ਲੜਨੀ ਪਵੇ, ਅਸੀਂ ਇਹ ਤੇ ਇਨਸਾਫ ਲਵਾਂਗੇ।
ਡੱਲੇਵਾਲ ਸਾਹਿਬ, ਪੰਜਾਬ ਸਰਕਾਰ ਵੱਲੋਂ ਜੋ ਅੱਜ ਕਦਮ ਚੁੱਕਿਆ ਗਿਆ ਹੈ, ਦੇਖਿਆ ਜਾਵੇ ਤਾਂ ਸੈਂਟਰ ਸਰਕਾਰ ਨਾਲ ਲਗਾਤਾਰ ਕਿਸਾਨ ਜਥੇਬੰਦੀਆਂ ਦੀ ਮਤਭੇਦ ਰਹਿੰਦੇ ਆ ਤੇ ਪੰਜਾਬ ਸਰਕਾਰ ਨਾਲ ਵੀ ਬਣੇ ਰਹਿੰਦੇ ਆ, ਕੀ ਫਰਕ ਪਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ?
ਇਹ ਦੇਖੋ, ਇਹ ਇੱਕ ਉਹਨਾਂ ਨੇ ਆਪਦੀ ਬਣਦੀ ਜ਼ਿੰਮੇਵਾਰੀ ਜਾਂ ਜਿਹੜਾ ਆਪਦੀ ਅਨਾਉਂਸਮੈਂਟ ਪੂਰੀ ਕੀਤੀ ਹੈ।
ਭਵਿੱਖ ਦੇ ਵਿੱਚ ਕੀ ਕਰਦੇ ਨੇ, ਇਹ ਤਾਂ ਇਹਨਾਂ ਤੇ ਡਿਪੈਂਡ ਕਰਦਾ ਹੈ। ਸਾਡਾ ਮਤਭੇਦ ਕਿਸੇ ਸਰਕਾਰ ਨਾਲ ਨਹੀਂ ਹੁੰਦਾ, ਨਾ ਹਰਿਆਣੇ ਨਾਲ, ਨਾ ਪੰਜਾਬ ਨਾਲ, ਨਾ ਸਾਡਾ ਕੇਂਦਰ ਨਾਲ। ਲੇਕਿਨ ਸਾਡੀਆਂ ਸਮੱਸਿਆਵਾਂ ਨੇ ਜਿਹੜੀਆਂ, ਉਹਨੂੰ ਹੱਲ ਕਰਵਾਉਣ ਲਈ ਪ੍ਰੋਟੈਸਟ ਕਰਦੇ ਹਾਂ ਅਸੀਂ। ਮਤਭੇਦ ਚੋਂ ਕਦੇ ਕਦੇ ਪ੍ਰੋਟੈਸਟ ਨਹੀਂ ਕਰਦੇ। ਸਾਡੇ ਪ੍ਰੋਟੈਸਟ ਦਾ ਕਾਰਨ ਹੁੰਦਾ ਸਾਡੀਆਂ ਸਮੱਸਿਆਵਾਂ, ਸਾਡੀਆਂ ਮੁਸ਼ਕਲਾਂ। ਆਹ ਜਿਹੜਾ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਤੇ ਸਾਡੀ ਸਰਕਾਰ ਨੇ ਸਾਡੇ ਨਾਲ ਕਮਿਟਮੈਂਟ ਕੀਤੀਆਂ ਨੇ, ਉਹ ਕਮਿਟਮੈਂਟ ਲੈ ਕੇ ਆਏ ਹਾਂ। ਜੇ ਹੁਣ ਅਸੀਂ ਪੰਜਾਬ ਗਵਰਨਮੈਂਟ ਦੇ ਖਿਲਾਫ 12 ਤਰੀਕ ਨੂੰ ਬੈਠਣ ਲੱਗੇ ਸੀ ਤਾਂ ਸਾਡੇ ਨਾਲ ਇਹ ਪੰਜਾਬ ਗਵਰਨਮੈਂਟ ਦੀ ਕਮਿਟਮੈਂਟ ਸੀ, ਤਾਂ ਉਹਨੂੰ ਪੂਰਾ ਕਰਵਾਉਣ ਵਾਸਤੇ ਬੈਠਣ ਲੱਗੇ ਸੀ। ਤੋ ਇਸ ਕਰਕੇ ਸਾਡਾ ਕਿਸੇ ਵੀ ਪੋਲੀਟੀਕਲ ਪਾਰਟੀ ਨਾਲ, ਕਿਸੇ ਵੀ ਸਰਕਾਰ ਨਾਲ ਨਿੱਜੀ ਤੌਰ ਤੇ ਕੋਈ ਰੌਲਾ ਨਹੀਂ, ਕੋਈ ਲੜਾਈ ਨਹੀਂ ਸਾਡੀ। ਹਾਂ, ਸਾਡੇ ਮੁੱਦੇ ਨੇ, ਸਾਡੇ ਮਸਲੇ ਨੇ, ਸਾਡੀਆਂ ਸਮੱਸਿਆਵਾਂ ਨੇ, ਉਹਦੇ ਲਈ ਅਸੀਂ ਫਿਰ ਮਤਲਬ ਸਾਡੀ ਲੋੜ ਹੈ ਸਮੇਂ ਦੀ। ਅਸੀਂ ਲੋਕਾਂ ਦੀ, ਕਿਸਾਨਾਂ ਦੀ ਅਗਵਾਈ ਕਰਦੇ ਹਾਂ ਤੇ ਕਿਸਾਨਾਂ ਦੀਆਂ ਉਹਨਾਂ ਮੁਸ਼ਕਲਾਂ ਨੂੰ ਲੈ ਕੇ ਤਾਂ ਫਿਰ ਰੌਲਾ ਅੰਦੋਲਨ ਕਰਨਾ ਸਾਡੀ ਜ਼ਿੰਮੇਵਾਰੀ ਬਣਦੀ ਹੈ।
ਉਸ ਦੇ ਨਾਲ ਹੀ ਖਨੌਰੀ ਬਾਰਡਰ ਅਤੇ ਸ਼ੰਭੂ ਬਾਰਡਰ ਤੇ ਹੋਰ ਵੀ ਅਜਿਹੇ ਕਿਸਾਨ ਸਨ, ਕਿਸੇ ਦੀ ਅੱਖ ਚਲੀ ਗਈ, ਕਿਸੇ ਦੇ ਹੋਰ ਅਜਿਹੀਆਂ ਸੱਟਾਂ ਲੱਗ ਗਈਆਂ ਜਿਸ ਕਰਕੇ ਉਹ ਅੰਗਹੀਣ ਹੋ ਗਏ, ਕੀ ਉਹਨਾਂ ਦੇ ਲਈ ਵੀ ਆਉਣ ਵਾਲੇ ਦਿਨਾਂ 'ਚ ਕਦਮ ਚੁੱਕੋਗੇ?
ਹਾਂ, ਜਦੋਂ ਵੀ ਸਾਡਾ ਸਰਕਾਰ ਨਾਲ ਕੋਈ ਫੈਸਲਾ ਹੋਏਗਾ, ਕਦੋਂ ਵੀ ਫੈਸਲਾ ਦੁਬਾਰਾ ਹੁੰਦਾ, ਗੱਲਬਾਤ ਚੱਲਦੀ ਹੈ, ਕੱਲ੍ਹ ਨੂੰ ਚੱਲਦੀ ਹੈ, 2 ਮਹੀਨਿਆਂ ਨੂੰ ਚੱਲਦੀ ਹੈ, 6 ਮਹੀਨਿਆਂ ਨੂੰ ਚੱਲਦੀ ਹੈ, 2 ਸਾਲ ਨੂੰ ਚੱਲਦੀ ਹੈ, ਜਦੋਂ ਵੀ ਗੱਲ ਚੱਲੇਗੀ, ਇਸ ਜਿੰਨੇ ਵੀ ਸਾਡੇ ਜ਼ਖਮੀ ਹੋਏ ਨੇ 433, ਇਹਨਾਂ ਜ਼ਖਮੀਆਂ ਦੀ ਮਦਦ, 5 ਨੌਜਵਾਨ ਜਿਨ੍ਹਾਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ। ਦੇਖੋ, ਗੱਲ ਕਹਿਣੀ ਬੜੀ ਸੌਖੀ ਹੈ ਵੀ ਅੱਖਾਂ ਦੀ ਰੋਸ਼ਨੀ ਚਲੀ ਗਈ, Shubhkaran ਦੀ ਮੌਤ ਹੋ ਗਈ ਸਿਰ 'ਚ ਗੋਲੀ ਲੱਗਣ ਨਾਲ। ਹੁਣ ਮੈਨੂੰ ਐਂ ਦੱਸੋ ਵੀ ਜੇ ਕਿਸੇ ਬੱਚੇ ਦੇ ਇੱਥੇ ਰੈਣਾ ਲੱਗਿਆ ਅੱਖ 'ਚ, ਅੱਖ ਗਈ ਹੈ, ਤੇ ਉਹ ਹੋਰ ਥੋੜ੍ਹਾ ਜਿਹਾ ਅੱਗੇ ਹੋ ਜਾਂਦਾ ਤੇ ਉਹਦੀ ਮੌਤ ਹੋ ਜਾਣੀ ਸੀ। ਟਾਰਗੇਟ ਤਾਂ ਹੈੱਡ ਨੂੰ ਕੀਤਾ ਹੈ ਨਾ। ਹੁਣ ਉਹ ਪੰਜਾਂ ਦੇ ਵੀ ਸਮਝ ਲਓ ਮੌਤ ਹੋਣ ਵਰਗਾ ਕੰਮ ਸੀ ਇਦੋਂ ਅੱਗੇ। ਹੁਣ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਗਈ। ਅੱਜ ਕੋਈ ਬੰਦਾ ਦੁਨੀਆ ਤੇ ਇਹੋ ਜਿਹਾ ਨਹੀਂ ਮਿਲਣਾ ਜਿਹਨੂੰ ਇਹ ਕਹੀਏ ਵੀ ਤੂੰ ਕਰੋੜ, 2 ਕਰੋੜ, 1.5 ਕਰੋੜ ਰੁਪਈਆ ਲੈ ਲਾ, ਆਪਦੀ ਇੱਕ ਅੱਖ ਇਸ ਮੁੰਡੇ ਨੂੰ ਦੇ ਦੇ। ਕੋਈ ਨਹੀਂ ਦਿੰਦਾ, ਕੋਈ ਨਹੀਂ ਦਿੰਦਾ। ਤੋ ਇਸ ਕਰਕੇ ਉਹਨਾਂ ਦੀ ਜਿਹੜੀ ਮਤਲਬ ਕੁਰਬਾਨੀ ਹੈ, ਇੱਕ ਵੱਡੀ ਕੁਰਬਾਨੀ ਹੈ। ਉਸ ਕੁਰਬਾਨੀ ਦੀ, ਉਸ ਸਮੱਸਿਆ ਦੀ, ਉਹਨਾਂ ਦੀਆਂ ਗਈਆਂ ਅੱਖਾਂ ਦੀ ਮੰਗ ਕਰਨਾ, ਉਹਦੀ ਭਰਪਾਈ ਕਰਾਉਣ ਲਈ ਮੰਗ ਕਰਨਾ ਸਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ। ਜਦੋਂ ਵੀ ਫੈਸਲਾ ਹੋਏਗਾ, ਉਹਨੂੰ ਗੱਲ ਨੂੰ ਵਿੱਚ ਲਿਆਵਾਂਗੇ ਅਸੀਂ।
ਡੱਲੇਵਾਲ ਸਾਹਿਬ, ਪੂਰਾ ਸਿਆਲ ਵੀ ਲੰਘ ਗਿਆ, ਹੁਣ ਧੁੱਪਾਂ ਦੇ ਵਿੱਚ ਵੀ ਉਸੇ ਤਰ੍ਹਾਂ ਡਟੇ ਹੋਏ ਨੇ ਕਿਸਾਨ। ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਕਾਲ ਦਿੱਤੀ ਜਾਵੇਗੀ? ਕਿਉਂਕਿ ਪਹਿਲਾਂ ਸੀ ਕਿ ਚੋਣ ਜਾਬਤਾ ਲੱਗ ਗਿਆ ਸੀ, ਪਰ ਹੁਣ ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਨਵੀਂ ਕਾਲ ਆਵੇਗੀ?
ਨਹੀਂ, ਦੇਖੋ, ਫਿਲਹਾਲ ਹਜੇ ਕੋਈ ਪ੍ਰੋਗਰਾਮ ਨਹੀਂ ਹੈ। ਮੀਟਿੰਗਾਂ ਹੋਣਗੀਆਂ, ਮੀਟਿੰਗਾਂ ਦੇ ਵਿੱਚੋਂ ਕੋਈ ਕਾਲ ਆ ਸਕਦੀ ਹੈ। ਸਰਕਾਰ ਕਿੰਨੀ ਕੁ ਸਾਡੇ ਪ੍ਰਤੀ ਸੰਜੀਦਾ ਹੁੰਦੀ ਹੈ, ਕਿੰਨੀ ਕੁ ਸਾਡੇ ਪ੍ਰਤੀ ਉਹ ਗੈਰ ਸੰਜੀਦਗੀ ਨਾਲ ਮਤਲਬ ਪੇਸ਼ ਆਉਂਦੀ ਹੈ, ਇਹ ਤਾਂ ਉਹ 'ਤੇ ਗੱਲ ਡਿਪੈਂਡ ਹੁੰਦੀ ਹੈ। ਰਹੀ ਗੱਲ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਇੱਥੇ ਬੈਠਿਆਂ ਨੂੰ ਇੰਨਾ ਚਿਰ ਹੋ ਗਿਆ, ਜੇ ਅਸੀਂ ਇੱਥੇ ਪੀਸਫੁਲੀ ਬੈਠੇ ਹਾਂ, ਸਾਡੀਆਂ ਸ਼ਹਾਦਤਾਂ ਹੋਈਆਂ, ਸਾਡੇ ਜ਼ਖਮੀ ਹੋਏ, ਸਾਡੇ ਤੇ ਅੱਥਰੂ ਗੈਸ ਦੇ ਗੋਲੇ ਚੱਲੇ, ਉਹ ਪੂਰੀ ਦੁਨੀਆ ਨੇ ਵੇਖੇ ਨੇ ਔਰ ਉਹ ਦੇਖ ਕੇ ਲੋਕਾਂ ਨੇ ਦੇ ਅੰਦਰ ਜਿਹੜਾ ਗੁੱਸਾ ਆਇਆ, ਉਹ ਗੁੱਸਾ ਲੋਕਾਂ ਨੇ ਇਸ ਇਲੈਕਸ਼ਨ ਦੇ ਵਿੱਚ ਜ਼ਾਹਰ ਕੀਤਾ ਹੈ ਔਰ ਉਹ ਦਿਖਾਇਆ ਹੈ, ਰੋਸ ਦਿਖਾਇਆ ਲੋਕਾਂ ਨੇ। ਜਿਹੜੀ ਪਾਰਟੀ, ਜਿਹੜੀ ਸਰਕਾਰ, ਜਿਹੜੀ ਗੋਲੀਆਂ ਚਲਾਉਣ ਵਾਲੀ ਸਰਕਾਰ 400 ਪਾਰ ਦੀ ਗੱਲ ਕਰਦੀ ਸੀ, ਉਹਨੂੰ 400 ਪਾਰ ਦੀ ਬਜਾਏ ਉਹਨੂੰ 272 ਵੀ ਨਹੀਂ ਮਿਲੀਆਂ। ਸਪਸ਼ਟ ਬਹੁਮਤ ਆਪਦੀ ਸਰਕਾਰ ਦਾ, ਆਪਦੀ ਪਾਰਟੀ ਦਾ ਬਣਾ ਨਹੀਂ ਸਕੇ। ਫਰੌੜੀਆਂ ਤੇ ਚੱਲ ਰਹੀ ਹੈ ਸਰਕਾਰ ਅੱਜ ਕੱਲ੍ਹ। ਤੋ ਇਸ ਕਰਕੇ ਇਹ ਇੱਥੇ ਸ਼ਾਂਤਮਈ ਬੈਠੇ ਹੋ ਰਹੇ ਅੰਦੋਲਨ ਦਾ ਰਿਜ਼ਲਟ ਹੈ, ਉਹਦਾ ਸਿੱਟਾ ਹੈ। ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਹਮੇਸ਼ਾ ਅੰਦੋਲਨ ਨੂੰ ਇਸੇ ਤਰ੍ਹਾਂ ਸ਼ਾਂਤ ਬਣਾ ਕੇ ਰੱਖੀਏ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸਰਕਾਰ ਨੂੰ ਅਸਰ ਜ਼ਰੂਰ ਪਿਆ, ਉਹ ਸਾਨੂੰ ਪੰਜਾਬ 'ਚ ਦੇਖਣ ਨੂੰ ਵੀ ਮਿਲਿਆ ਕਿ ਇੱਕ ਸੀਟ ਵੀ ਬੀਜੇਪੀ ਨੂੰ ਨਹੀਂ ਆਈ, ਪਰ ਫਿਰ ਵੀ ਸੈਂਟਰ ਦੇ ਵਿੱਚ ਫਿਰ ਤੁਹਾਡੇ ਸਾਹਮਣੇ ਉਹੀ ਸਰਕਾਰ ਬਣ ਕੇ ਖੜੀ ਹੋਈ ਆ। ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਵੀਂ ਰਣਨੀਤੀ ਬਣਾਈ ਜਾਵੇਗੀ ਉਸ ਚੀਜ਼ ਨੂੰ ਲੈ ਕੇ?
ਨਹੀਂ, ਦੇਖੋ, ਸਾਡਾ ਨਿਸ਼ਾਨਾ ਸਰਕਾਰ ਬਦਲਣਾ ਨਹੀਂ ਸੀ, ਸਾਡਾ ਨਿਸ਼ਾਨਾ ਸੀ ਸਰਕਾਰ ਨੂੰ ਅਹਿਸਾਸ ਕਰਾਉਣਾ, ਉਹ ਅਸੀਂ ਕਰਵਾ ਲਿਆ। ਇਹਨਾਂ ਨੇ ਆਪਣੇ ਜਦੋਂ ਮੰਥਨ ਕੀਤੇ ਨੇ, ਉਸ ਮੰਥਨ 'ਚ ਜਦੋਂ ਇਹ ਲੈ ਆਏ ਕਿ ਸਾਡੀ ਹਾਰ ਦਾ ਕਾਰਨ ਕਿਸਾਨ ਅੰਦੋਲਨ ਹੈ, ਇਹਦਾ ਮਤਲਬ ਅਸੀਂ ਆਪਦੀ ਹੋਂਦ ਦਾ ਅਹਿਸਾਸ ਕਰਾਤਾ, ਦਰਜ ਕਰਾਤੀ ਕਿ ਕਿਸਾਨਾਂ ਦੀ ਹੋਂਦ ਹੈਗੀ ਹੈ, ਭਾਈ ਸਾਡੇ ਬਾਰੇ ਸੋਚੋ, ਸੋਚਣ ਲਈ ਮਜਬੂਰ ਹੋਣਗੇ। ਨਹੀਂ ਤਾਂ ਅੰਦੋਲਨ ਨੂੰ ਹੋਰ ਤਕੜਾ ਕਰਾਂਗੇ। ਹਰਿਆਣਾ ਸਾਡਾ ਗੁਆਂਢੀ ਸਟੇਟ ਹੈ, ਇਹਨੂੰ ਹੋਰ ਮਜ਼ਬੂਤ ਕਰਾਂਗੇ। ਜਿਨ੍ਹਾਂ ਜਿਨ੍ਹਾਂ ਸਟੇਟਾਂ ਦੇ ਵਿੱਚ ਸਾਡਾ ਅੰਦੋਲਨ ਕਮਜ਼ੋਰ ਹੈ, ਖਾਸ ਕਰਕੇ ਮਹਾਰਾਸ਼ਟਰ ਹੈ, ਉੱਥੇ ਅਸੀਂ ਅੰਦੋਲਨ ਨੂੰ ਹੋਰ ਤੇਜ਼ ਕਰਾਂਗੇ। ਝਾਰਖੰਡ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਆਪਦੇ ਅੰਦੋਲਨ ਨੂੰ ਤੇਜ਼ ਕਰਾਂਗੇ। ਪੂਰੇ ਭਾਰਤ ਦੇ ਵਿੱਚ ਕੁਝ ਸਟੇਟਾਂ ਦੇ ਵਿੱਚ ਅਸੀਂ ਪਿੱਛੇ ਮਤਲਬ ਯਾਤਰਾ ਕਰਕੇ ਆਏ ਹਾਂ ਔਰ ਉਹਨਾਂ ਸਟੇਟਾਂ ਦੇ ਵਿੱਚ ਲੋਕਾਂ ਨੇ ਸਾਡਾ 8 ਤਰੀਕ ਵਾਲਾ ਕੱਲ੍ਹ ਵਾਲਾ ਮੰਗ ਪੱਤਰ ਉਹਨਾਂ ਸਟੇਟਾਂ 'ਚ ਲੋਕਾਂ ਨੇ ਦਿੱਤਾ ਹੈ। ਇਹਦਾ ਮਤਲਬ ਅੰਦੋਲਨ ਸਪਰੈਡ ਹੋ ਰਿਹਾ ਹੈ। ਅੰਦੋਲਨ ਨੂੰ ਹੋਰ ਭਾਰਤ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਸਪਰੈਡ ਕਰਾਂਗੇ, ਲੋਕਾਂ ਦੇ ਵਿੱਚ ਗੱਲ ਲੈ ਕੇ ਜਾਵਾਂਗੇ, ਲੋਕਾਂ ਨੂੰ ਦਿਖਾਵਾਂਗੇ, ਵੀਡੀਓ ਵੈਨ ਲੈ ਕੇ ਲੋਕਾਂ ਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੀ ਸਰਕਾਰ ਹੈ, ਇਹਨਾਂ ਨੇ ਕੀ ਕੁਛ ਕੀਤਾ ਸਾਡੇ ਤੇ ਇੱਥੇ, ਔਰ ਇੱਕ ਇੱਕ ਬੰਦੇ ਤੱਕ ਗੱਲ ਲੈ ਕੇ ਜਾਵਾਂਗੇ ਅਸੀਂ।
ਡੱਲੇਵਾਲ ਸਾਹਿਬ, ਅੰਦੋਲਨ ਜਿੱਤਣ ਦੇ ਲਈ ਇਕੱਠੇ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਐਸਕੇਐਮ ਦੇ ਵੱਲੋਂ ਤੁਹਾਡੇ ਨਾਲ ਜੁੜਨ ਦੀ ਵੀ ਕੋਸ਼ਿਸ਼ ਕੀਤੀ ਗਈ, ਚਿੱਠੀ ਪੱਤਰ ਵੀ ਲਿਖੇ ਗਏ। ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਅੰਦੋਲਨ ਨੂੰ ਹੋਰ ਸ਼ਕਤੀਸ਼ਾਲੀ ਬਣਾਉਣਾ, ਕੀ ਸਾਨੂੰ ਇਕੱਠੇ ਵੀ ਨਜ਼ਰ ਆਉਂਗੇ?
ਹਾਂ, ਬੜਾ ਵੱਡਾ ਸਵਾਲ ਹੈ ਬੇਟਾ ਤੇਰਾ ਇਹ ਕਿ ਇਕੱਠ ਹੋਣਾ ਜ਼ਰੂਰੀ ਹੈ। ਇਹ ਅਸੀਂ ਵੀ ਮਹਿਸੂਸ ਕਰਦੇ ਹਾਂ ਕਿ ਇਕੱਠ ਹੋਣਾ ਜ਼ਰੂਰੀ ਹੈ, ਲੇਕਿਨ ਜਿਨ੍ਹਾਂ ਲੋਕਾਂ ਦੀ ਇਹਨਾਂ ਮੰਗਾਂ ਪ੍ਰਤੀ ਸੰਜੀਦਗੀ ਨਾ ਹੋਵੇ, ਸੀਰੀਅਸਨੈਸ ਨਾ ਹੋਵੇ, ਉਹ ਇਕੱਠ ਨਹੀਂ ਕਰਦੇ ਹੁੰਦੇ। ਉਹ ਸਗੋਂ ਇਕੱਠ ਨੂੰ, ਉਸ ਅੰਦੋਲਨ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਨੇ। ਤੁਸੀਂ ਇੱਕ ਚੀਜ਼ ਨੋਟ ਕਰਕੇ ਦੇਖਿਓ ਕਦੇ, ਇੱਕ ਪਾਸੇ ਤਾਂ ਲੀਡਰ ਕਹਿੰਦੇ ਨੇ ਕਿ ਅਸੀਂ ਨੰਗੇ ਪੈਰੀ ਜਾਣ ਨੂੰ ਤਿਆਰ ਹਾਂ, ਏਕਤਾ ਕਰਨ ਦੇ ਲਈ ਉਹਨਾਂ ਨਾਲ ਬੈਠਣ ਨੂੰ ਤਿਆਰ ਹਾਂ, ਪੈਰਾਂ ਤੇ ਪੱਗ ਧਰਨ ਨੂੰ ਤਿਆਰ ਹਾਂ, ਤੇ ਜਿਹੜੀ ਚਿੱਠੀ ਸਾਨੂੰ ਲਿਖੀ ਜਾਂਦੀ ਹੈ ਉਹ ਚਿੱਠੀ 'ਚ ਇਹ ਕਿਹਾ ਜਾਂਦਾ ਹੈ ਕਿ ਡੱਲੇਵਾਲ ਪਹਿਲਾਂ ਇਸ ਗੱਲ ਦੀ ਗਲਤੀ ਮੰਨੇ, ਮਾਫੀ ਮੰਗੇ ਕਿ ਐਸਕੇਐਮ ਨਾਨ ਪੋਲੀਟੀਕਲ ਬਣਾ ਕੇ ਮੈਂ ਗਲਤੀ ਕੀਤੀ ਹੈ। ਕੀ ਇਹ ਏਕਤਾ ਬਣਾਉਣ ਵਾਲੀ ਗੱਲ ਹੈ? ਫਿਰ ਇਹ ਕਵੇ ਕਿ ਜੀ ਜਿਹੜੇ ਫਿਰਕਾ ਪ੍ਰਸਤ ਲੋਕ ਨੇ ਉਹਨਾਂ ਨੂੰ ਅੰਦੋਲਨ ਚੋਂ ਬਾਹਰ ਕੱਢੋ, ਇਹ ਏਕਤਾ ਬਣਾਉਣ ਵਾਲੀ ਗੱਲ ਹੈ? ਸ਼ਰਤਾਂ ਲਾਈਆਂ ਜਾ ਰਹੀਆਂ ਨੇ। ਜਿਹੜੇ ਲੋਕ ਅੰਦੋਲਨ ਲੜ ਰਹੇ ਨੇ ਐਸਕੇਐਮ ਨਾਨ ਪੋਲੀਟੀਕਲ ਬਣਾ ਕੇ, ਜਿਹੜੇ ਲੋਕ ਉਸ ਐਸਕੇਐਮ ਦੀਆਂ ਲੜਾਈ ਦੀਆਂ ਰਹਿੰਦੀਆਂ ਮੰਗਾਂ ਨੂੰ ਮਨਾਉਣ ਲਈ ਦੁਬਾਰਾ ਅੰਦੋਲਨ ਕਰ ਰਹੇ ਨੇ, ਉਹਨਾਂ ਨੂੰ ਤੁਸੀਂ ਕਹੋ ਕਿ ਤੁਸੀਂ ਮਾਫੀਆਂ ਮੰਗੋ ਤੇ ਆਪਦੇ ਵਿੱਚੋਂ ਜਿਹੜੇ ਫਿਰਕਾ ਪ੍ਰਸਤ ਲੋਕ ਨੇ ਉਹਨਾਂ ਨੂੰ ਬਾਹਰ ਕੱਢੋ, ਹੁੱਲੜਬਾਜ਼ ਮੁੰਡਿਆਂ ਨੂੰ, ਨੌਜਵਾਨਾਂ ਨੂੰ ਬਾਹਰ ਕੱਢੋ, ਤਾਂ ਅੰਦੋਲਨ ਉਹ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਤੁਹਾਡੇ ਵੱਲੋਂ ਉਸ ਸਮੇਂ ਕਿਹਾ ਗਿਆ ਸੀ ਕਿ ਜੇਕਰ ਉਹ ਤੁਹਾਡੀ ਵਿਚਾਰਧਾਰਾ ਅਪਣਾ ਲੈਣ ਤਾਂ ਤੁਸੀਂ ਉਹਨਾਂ ਦੇ ਨਾਲ ਚੱਲਣ ਨੂੰ ਵੀ ਤਿਆਰ ਹੋ।
ਅਸੀਂ ਉਹਨਾਂ ਨੂੰ ਇਹ ਕਿਹਾ ਕਿ ਤੁਸੀਂ ਅਗਰ ਤੁਹਾਡੇ ਚੋਂ ਕੋਈ ਵੀ ਨਾਨ ਪੋਲੀਟੀਕਲ ਵਿਚਾਰਧਾਰਾ ਦੇ ਨਾਲ ਸਾਡੇ ਨਾਲ ਸਾਡੀ ਵਿਚਾਰਧਾਰਾ ਦੇ ਅਨੁਸਾਰ, ਸਾਡੀਆਂ ਮੰਗਾਂ ਦੇ ਅਨੁਸਾਰ ਅੱਗੇ ਅੰਦੋਲਨ ਕਰਨਾ ਚਾਹੁੰਦਾ ਹੈ, ਅਸੀਂ ਉਹਨਾਂ ਨੂੰ welcome ਕਰਾਂਗੇ। ਅਸੀਂ ਉੱਦਾਂ ਵੀ ਕਹਤੇ ਸੀ, ਅੱਜ ਵੀ ਕਹਿੰਦੇ ਹਾਂ।
ਇੱਕ ਪਾਸੇ ਸ਼ੁਭਕਰਨ ਦੀ ਗੱਲ ਕੀਤੀ, ਦੂਜੇ ਪਾਸੇ ਨਵਦੀਪ ਦੇ ਲਈ ਰੇਲਾਂ ਤੱਕ ਰੋਕੀਆਂ ਗਈਆਂ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਨੂੰ ਵੀ ਇਨਸਾਫ ਦਿਵਾਉਣ ਲਈ ਕੋਈ ਕਦਮ ਚੁੱਕਿਆ ਜਾਵੇਗਾ?
ਉਹਨੂੰ ਇਨਸਾਫ ਜਿਹੜਾ ਨਵਦੀਪ ਦੇ ਲਈ ਅਸੀਂ ਇਹ ਪ੍ਰੋਗਰਾਮ ਦਿੱਤਾ ਹੈ ਕਿ ਅਸੀਂ 17 ਤੇ 18 ਜੁਲਾਈ ਨੂੰ ਅੰਬਾਲਾ ਦੇ ਅੰਦਰ ਐਸਐਸਪੀ ਆਫਿਸ ਦੇ ਸਾਹਮਣੇ, ਡੀਸੀ ਆਫਿਸ ਦੇ ਸਾਹਮਣੇ ਇੱਕ ਵੱਡਾ ਪ੍ਰੋਟੈਸਟ ਕਰਾਂਗੇ 2 ਦਿਨਾਂ ਦਾ। ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਇਹਨੂੰ ਤੁਰੰਤ ਨੌਜਵਾਨ ਨੂੰ ਰਿਹਾ ਕੀਤਾ ਜਾਏ। ਅਗਰ ਉੱਥੇ ਕਿਸੇ ਤਰ੍ਹਾਂ ਦਾ ਕੋਈ ਮਾਹੌਲ ਖਰਾਬ ਹੁੰਦਾ, ਮਾਹੌਲ ਵਿਗੜਦਾ ਹੈ ਜਾਂ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ, ਉਹਦੀ ਜ਼ਿੰਮੇਵਾਰ ਫਿਰ ਹਰਿਆਣਾ ਗਵਰਨਮੈਂਟ ਹੋਏਗੀ।
ਪ੍ਰਦਰਸ਼ਨ ਹਾਲੇ ਵੀ ਜਾਰੀ ਆ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਨਵਾਂ ਦੇਖਣ ਨੂੰ ਮਿਲੇਗਾ? ਕਿਉਂਕਿ ਪ੍ਰਦਰਸ਼ਨ 'ਚ ਉਸੇ ਤਰ੍ਹਾਂ ਕਿਸਾਨ ਬੈਠੇ ਹੋਏ ਨੇ। ਕਹਿੰਦੇ ਹੁੰਦੇ ਆ ਕਿ ਇੱਕ ਸਮੇਂ ਤੋਂ ਬਾਅਦ ਸਰਕਾਰ ਤੇ ਵੀ ਅਸਰ ਹੋਣਾ ਬੰਦ ਹੋ ਜਾਂਦਾ, ਸਰਕਾਰ ਦੁਬਾਰਾ ਵੀ ਬਣ ਗਈ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਦੇਖਣ ਨੂੰ ਮਿਲੇਗਾ?
ਦੇਖੋ, ਮੈਂ ਪਹਿਲਾਂ ਹੀ ਤੁਹਾਡਾ ਇਹ ਸਵਾਲ ਦੁਬਾਰਾ ਰਿਪੀਟ ਹੋ ਗਿਆ, ਮੈਂ ਪਹਿਲਾਂ ਵੀ ਇਹਦਾ ਜਵਾਬ ਦੇ ਚੁੱਕਿਆ ਕਿ ਅਸੀਂ ਪੀਸਫੁਲੀ ਢੰਗ ਦੇ ਨਾਲ ਬੈਠਿਆਂ ਨੇ ਪੂਰੇ ਭਾਰਤ ਦੇ ਵਿੱਚੋਂ ਸਾਡੇ ਤੇ ਗੋਲੀਆਂ ਚਲਾਉਣ ਵਾਲਿਆਂ ਨੂੰ, ਸਾਨੂੰ ਮਾਰਨ ਵਾਲਿਆਂ ਨੂੰ, ਸਾਨੂੰ ਜ਼ਖਮੀ ਕਰਨ ਵਾਲਿਆਂ ਨੂੰ ਸਬਕ ਸਿਖਾਉਣ ਦਾ ਦੇਸ਼ ਦੇ ਲੋਕਾਂ ਨੇ ਕੰਮ ਕੀਤਾ ਹੈ। ਇਹ ਸਾਡੀ ਸ਼ਾਂਤੀ ਦਾ ਸਿੱਟਾ ਹੈ ਔਰ ਇਹ ਸ਼ਾਂਤੀ ਦਾ ਪੱਲਾ ਅਸੀਂ ਫੜ ਕੇ ਰੱਖਿਆ, ਇਹ ਫੜ ਕੇ ਰੱਖਾਂਗੇ। ਸਮੇਂ-ਸਮੇਂ ਤੇ ਅੰਦੋਲਨ ਦੀਆਂ ਕਾਲਾਂ ਆ ਸਕਦੀਆਂ ਨੇ।
ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਹਾਲੇ ਵੀ ਕਿਤੇ ਨਾ ਕਿਤੇ ਪ੍ਰਦਰਸ਼ਨ ਉਸੇ ਤਰ੍ਹਾਂ ਜਾਰੀ ਹੈ, ਪਰ ਦੂਜੇ ਪਾਸੇ ਸ਼ੁਭਕਰਨ ਨੂੰ ਦੇ ਪਰਿਵਾਰ ਨੂੰ ਇੱਕ ਵੱਡੀ ਰਾਹਤ ਮਿਲੀ ਹੈ। ਸ਼ੁਭਕਰਨ ਦੇ ਵੱਲੋਂ ਜਿਸ ਤਰ੍ਹਾਂ ਪਹਿਲਾਂ ਵੀ ਸ਼ੁਭਕਰਨ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਸੀ ਤੇ ਹੁਣ ਜਿਹੜਾ ਇੱਕ ਮਾਨ ਸਰਕਾਰ ਦੇ ਵੱਲੋਂ ਇੱਕ ਵੱਡੀ ਰਾਹਤ ਦਿੱਤੀ ਗਈ ਹੈ, 1 ਕਰੋੜ ਰੁਪਏ ਦੇ ਚੈੱਕ ਦੇ ਨਾਲ ਸਰਕਾਰੀ ਨੌਕਰੀ ਦਿੱਤੀ ਗਈ ਹੈ ਤੇ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਬਾਕੀ ਵੀ ਨੌਜਵਾਨਾਂ ਨੂੰ ਅਤੇ ਹੋਰ ਜੋ ਕਿਸਾਨ ਉਸ ਸਮੇਂ ਜ਼ਖਮੀ ਹੋਏ ਸਨ ਜਾਂ ਕਿਸੇ ਦੇ ਵੀ ਅੰਗਹੀਨ ਹੋਏ ਸਨ, ਤਾਂ ਉਹਨਾਂ ਦੇ ਲਈ ਵੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮੰਗ ਕਰੇਗੀ ਤੇ ਪ੍ਰਦਰਸ਼ਨ ਹਾਲੇ ਵੀ ਇਸੇ ਤਰ੍ਹਾਂ ਜਾਰੀ ਰਹੇਗਾ। ਵੀਡੀਓ ਜਰਨਲਿਸਟ ਸੰਦੀਪ ਦੇ ਨਾਲ ਇੰਦਰ ਸਿੱਧੂ, ABP Sanjha, Chandigarh.